ਦੇਵ ਗੰਧਾਰੀ ਪੰਜਵਾ, ਦਰਸਨ ਨਾਮ ਕਉ ਮਨ ਆਛੈ।
ਸੱਚੇ ਪਾਤਸ਼ਾਹ ਦੇ ਦਰਸ਼ਨਾਂ ਦੇ ਤਾਈਂ ਤੇ ਮਹਾਰਾਜ ਦੇ ਨਾਮ ਨੂੰ ਸਾਡਾ ਮਨ ਆਛਾ ਚਾਹੁੰਦਾ ਹੈ।
ਭ੍ਰਮ ਆਇਓ ਹੈ ਸਗਲ ਥਾਨ ਰੇ,
ਸਾਰਿਆਂ ਥਾਵਾਂ 'ਚ ਭਰਮ ਭਰਮ ਕੇ ਆ ਗਿਆ ਹੈ ਜੀਵ,
ਆਹੇ ਪਰਿਓ ਸੰਤ ਪਾਛੈ।
ਕਿਤੋਂ ਵੀ ਪ੍ਰਾਪਤ ਨਹੀਂ ਹੋਇਆ। ਆ ਚਾਹ ਕਰਕੇ ਸਾਧ ਸੰਗਤ ਦੇ ਪਿੱਛੇ ਸ਼ਰਨ ਵਿੱਚ ਆ ਕੇ ਪਏ ਹਾਂ।
ਰਹਾਉ। ਕਿਸ ਹਉ ਸੇਵੀ ਕਿਸ ਆਰਾਧੀ,
ਹੇ ਸੱਚੇ ਪਾਤਸ਼ਾਹ, ਕਿਸ ਦੇਵੀ ਦੇਵਤੇ ਦੀ ਅਸੀਂ ਸੇਵਾ ਕਰੀਏ, ਕਿਸ ਮੂਰਤੀ ਨੂੰ ਆਰਾਧਨਾ ਕਰੀਏ, ਭਾਵਨਾ ਕਰੀਏ?
ਜੋ ਦਿਸ਼ਟੈ ਸੋ ਗਾਛੈ।
ਜੋ ਕੁਝ ਦਿਸ ਰਿਹਾ ਸਭ ਗਾਛਾ ਚਲਿਆ ਜਾਣ ਵਾਲਾ ਹੈ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਸਭ ਨਾਸਵੰਤ ਹੈ। ਇਸ ਕਰਕੇ ਕਿਹਦੀ ਸਰੀਰ ਕਰਕੇ ਸੇਵਾ ਕਰੀਏ, ਕਿਹਨੂੰ ਮਨ ਕਰਕੇ ਆਰਾਧਨਾ ਕਰੀਏ? ਜੋ ਕੁਝ ਦਿਸ ਰਿਹਾ ਸਭ ਗਾਛਾ ਚਲਿਆ ਜਾਣ ਵਾਲਾ ਹੈ।
ਸਾਧ ਸੰਗਤ ਕੀ ਸਰਨੀ ਪਰੀਐ,
ਇਸ ਕਰਕੇ ਸਾਰੇ ਆਸਰੇ ਛੱਡ ਕੇ ਸਾਧ ਸੰਗਤ ਦੀ ਸ਼ਰਨ 'ਚ ਪੈਣਾ ਕਰੀਏ
ਚਰਨ ਰੇਨ ਮਨ ਬਾਛੈ।
ਅਤੇ ਮਹਾਰਾਜ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਸਾਡਾ ਮਨ ਬਾਂਛਾ ਚਾਹੁੰਦਾ ਹੈ। ਜਿਹੜੇ ਸਾਧ ਸੰਗਤ ਦੇ ਸਾਰੇ ਆਸਰੇ ਛੱਡ ਕੇ ਸੰਗਤ ਦੀ ਸ਼ਰਨ ਪੈਂਦੇ ਹੈ, ਉਹਨਾਂ ਦੇ ਚਰਨਾਂ ਦੀ ਧੂੜ ਸਾਡਾ ਮਨ ਚਾਹੁੰਦਾ। ਧੰਨ ਉਹ ਪੁਰਖ ਹਨਗੇ, ਅਸਲੀ ਸਿਧਾਂਤ ਨੂੰ ਪਛਾਣਦੇ ਹਨ।
ਜੁਗਤ ਨਾ ਜਾਣਾ ਗੁਣ ਨਹੀਂ ਕੋਈ,
ਨਾਲ ਬੇਨਤੀਆਂ ਕਰੀਏ, ਮਹਾਰਾਜ ਮੈਂ ਜੋਗ ਦੀ ਜੁਗਤੀ ਵੀ ਕੋਈ ਜਾਣਦਾ ਨਹੀਂ, ਤੇ ਵੇਦਾਂਤੀਆਂ ਵਾਲੇ ਜਿਹੜੇ ਵਿਰਾਗ ਵਿਵੇਕ ਆਦਿ ਗੁਣ ਵੀ ਮੇਰੇ 'ਚ ਕੋਈ ਨਹੀਂ ਹੈ।
ਮਹਾ ਦੁੱਤਰ ਮਾਇਆ ਛੈ।
ਇਹ ਮਹਾਰਾਜ ਮਹਾਂ ਦੁੱਤਰ, ਇਹ ਜਿਹੜੀ ਮਾਇਆ ਹੈ ਬੜੀ ਦੁੱਤਰ ਕਠਨ ਹੈ ਤਰਨੀ। ਇਹ ਮਾਇਆ ਛੈ ਹੈ ਜਿਹੜੀ, ਜਾਂ ਛੈ ਕਰਨ ਵਾਲੀ, ਨਾਸ਼ ਕਰਨ ਵਾਲੀ ਜਿਹੜੀ ਮਾਇਆ ਹੈ, ਇਹਦੀ ਬੜੀ ਬੜੀ ਬਹੁਤ ਦੁੱਤਰ ਕਠਨ ਹੈ ਅਤੇ ਇਸ ਦਾ ਤਰਨਾ ਬਹੁਤ ਕਠਨ ਹੈ ਮਹਾਰਾਜ।
ਆਏ ਪਇਓ ਨਾਨਕ ਗੁਰ ਚਰਨੀ,
ਸਤਿਗੁਰੂ ਜੀ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਆ ਕੇ ਪਏ ਸ਼ਰਨ ਲਈ,
ਤਉ ਉਤਰੀ ਸਗਲ ਦੁਰਾਛੈ।
ਜਿਹੜੀ ਦੁਰ ਖੋਟੀ ਆਸ਼ਾ ਇੱਛਾ ਸੀ ਨਾ, ਇਹ ਖੋਟੀ ਇੱਛਾ ਵਿਕਾਰਾਂ ਵਾਲੀ ਸਾਰੀ ਉਤਰ ਗਈ, ਕੁਮਤੀਆਂ ਆਦਿਕ।